ਮੈਂ ਸਿੱਧੇ ਲਫ਼ਜ਼ਾਂ 'ਚ ਕਵਾਂ, ਸਾਧ ਸੰਗਤ ਜੀ, ਕੋਈ ਗੁਰੇਜ਼ ਨਹੀਂ ਕਰਾਂਗਾ ਕਿ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ ਨੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਬੜੀ ਹੀ ਚਲਾਕੀ ਦੇ ਨਾਲ ਬੈਕਡੋਰ ਤੋਂ ਕੌਮ ਦੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਜਿਹੜੇ 12 ਸਕੂਲ ਹੈ, ਉਹਨਾਂ ਨੂੰ ਵੇਚਣ ਦੀ ਤਿਆਰੀ ਕਰ ਦਿੱਤੀ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਾਣਦੇ ਹੀ ਹਾਂ ਕਿ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਅੱਜ ਦੇ ਸਮੇਂ 'ਚ ਹਾਲਾਤ ਕੀ ਹੈ। ਕਦ ਉਹ ਕੌਮ ਕੋਲੋਂ ਖੋਏ ਜਾਣ, ਚਾਹੇ ਅੱਜ ਦੀ ਸ਼ਾਮ ਕਿਉਂ ਨਾ ਹੋਏ, ਚਾਹੇ ਕੱਲ੍ਹ ਦੀ ਸਵੇਰ ਕਿਉਂ ਨਾ ਹੋਏ, ਕਦੀ ਵੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸਿੱਖ ਕੌਮ ਦੇ ਕੋਲੋਂ ਖੋਏ ਜਾ ਸਕਦੇ ਹੈ। ਪਰ ਸੰਗਤ ਜੀ, ਅੱਜ ਮੈਂ ਜਦ ਸਵੇਰੇ ਉੱਠਦਾ, ਜਦ ਮੈਨੂੰ WhatsApp ਤੇ ਇਹ ਪੰਜਾਬ ਕੇਸਰੀ ਦੀ ਖਬਰ ਆਂਦੀ ਹੈ, ਜਿਸ ਨੂੰ ਪੜ੍ਹ ਕੇ ਮਨ ਬੜਾ ਮੇਰਾ ਦੁਖੀ ਹੈ। ਮੇਰਾ ਹੀ ਨਹੀਂ, ਉਹ ਹਰ ਇੱਕ ਦਿੱਲੀ ਦੇ ਸਿੱਖ ਦਾ, ਜਿਹੜਾ ਜਾਗਦੀ ਜ਼ਮੀਰ ਵਾਲਾ ਸਿੱਖ ਹੈ ਦਿੱਲੀ ਦੇ ਵਿੱਚ, ਜਿਹੜਾ ਨੇ ਵੋਟਾਂ ਪਾਈਆਂ, ਉਹਨਾਂ ਦਾ, ਚਾਹੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਤੋਂ ਜਿਹੜੇ ਬੱਚੇ ਪੜ੍ਹ ਕੇ ਨਿਕਲੇ ਹੈ, ਅੱਜ ਉਹ ਵੱਡੇ ਵੱਡੇ ਅਹੁਦਿਆਂ ਤੇ ਹੈ, ਚਾਹੇ ਉਹ ਪਬਲਿਕ ਸੈਕਟਰ ਦੇ ਵਿੱਚ ਹੈ, ਚਾਹੇ ਉਹ ਗਵਰਨਮੈਂਟ ਸੈਕਟਰ ਦੇ ਵਿੱਚ ਹੈ, ਚਾਹੇ ਉਹ ਬਿਜ਼ਨਸ ਦੇ ਵਿੱਚ ਹੈ। ਅੱਜ ਉਹਨਾਂ ਬੱਚਿਆਂ ਦਾ ਵੀ ਇਹ ਖਬਰ ਪੜ੍ਹ ਕੇ ਮਨ ਬੜਾ ਦੁਖੀ ਹੋਇਆ ਹੋਣਾ ਹੈ। ਮੇਰੀ ਤੇ ਅੰਤਰ ਆਤਮਾ ਰੋ ਰਹੀ ਹੈ ਸੰਗਤ ਜੀ, ਕਿ ਇਹ ਕੌਮ ਦੀ ਜਗ੍ਹਾ ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ, ਬੜੇ ਸੁਚੱਜੇ ਢੰਗ ਨਾਲ ਦਿੱਲੀ ਦੇ ਵਧੀਆ ਵਧੀਆ ਪੌਸ਼ ਇਲਾਕਿਆਂ ਦੇ ਵਿੱਚ ਇਹ 12 ਸਕੂਲ ਖੜੇ ਕੀਤੇ, ਜਿਹਦੀ ਕੀਮਤਾਂ ਅੱਜ ਹਜ਼ਾਰਾਂ ਕਰੋੜਾਂ ਦੇ ਵਿੱਚ ਹੈ, ਮਤਲਬ ਕਿ ਕੋਈ ਮੁੱਲ ਵੀ ਨਹੀਂ ਹੋਣਾ। ਐਸੀ ਐਸੀ ਜਗ੍ਹਾ ਤੇ ਸਕੂਲ ਜਿਹੜੇ ਖੜੇ ਕੀਤੇ ਹੈ, ਇਹ ਮੈਂ ਸਮਝਦਾ ਬੜੇ ਕੀਮਤੀ ਹੈ ਇਹ ਸਕੂਲ। ਅੱਜ ਇਹ ਖਬਰ ਪੜ੍ਹ ਕੇ ਸੰਗਤ ਜੀ, ਖਬਰ ਮੈਂ ਤੁਹਾਨੂੰ ਦੱਸਣਾ, "गुरु हरकृष्ण पब्लिक स्कूलों को संभालेगा ਦਿੱਲੀ ਪਬਲਿਕ ਸਕੂਲ।" ਸੰਗਤ ਜੀ, ਇਹ ਦਿੱਲੀ ਪਬਲਿਕ ਸਕੂਲ ਹੋਇਆ ਕਿ ਜਿਹੜੇ ਦਿੱਲੀ ਪਬਲਿਕ ਇੰਟਰਨੈਸ਼ਨਲ ਸਕੂਲ ਸੁਸਾਇਟੀ ਹੈ, ਜਿਹੜੇ ਸਕੂਲ ਚਲਾਉਂਦੇ ਆ। ਅੱਜ ਮੈਂ ਸਿੱਧੇ ਲਫ਼ਜ਼ਾਂ 'ਚ ਕਵਾਂ, ਸਾਧ ਸੰਗਤ ਜੀ, ਕੋਈ ਗੁਰੇਜ਼ ਨਹੀਂ ਕਰਾਂਗਾ ਕਿ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ ਨੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਬੜੀ ਹੀ ਚਲਾਕੀ ਦੇ ਨਾਲ ਬੈਕਡੋਰ ਤੋਂ ਕੌਮ ਦੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਜਿਹੜੇ 12 ਸਕੂਲ ਹੈ, ਉਹਨਾਂ ਨੂੰ ਵੇਚਣ ਦੀ ਤਿਆਰੀ ਕਰ ਦਿੱਤੀ ਹੈ। ਸਕੂਲ ਔਨ ਸੇਲ ਲਾ ਦਿੱਤਾ ਹਰਮੀਤ ਸਿੰਘ ਕਾਲਕਾ ਨੇ, ਜਗਦੀਪ ਸਿੰਘ ਕਾਹਲੋਂ ਨੇ। ਇਹ ਕਿਉਂ ਹੋਇਆ? ਇਹ ਖਬਰ ਅਖਬਾਰਾਂ ਤੱਕ ਕਿੱਦਾਂ ਪਹੁੰਚੀ? ਸੰਗਤ ਜੀ, ਇਹ ਬੜੀ ਕੌਨਫੀਡੈਂਸ਼ੀਅਲ ਮੇਲ ਹੈ ਜਿਹੜੀ ਦਿੱਲੀ ਪਬਲਿਕ ਸਕੂਲ ਨੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸੁਸਾਇਟੀ ਨੂੰ ਕੀਤੀ। ਇਹਦੀ ਕਾਪੀ ਮੇਰੇ ਕੋਲ ਹੈਗੀ ਹੈ।
20 ਤਰੀਕ ਨੂੰ ਦਿੱਲੀ ਪਬਲਿਕ ਸਕੂਲ GHPS society ਨੂੰ ਮੇਲ ਕਰਦੀ ਹੈ, ਬੜੇ ਕੌਨਫੀਡੈਂਸ਼ੀਅਲ ਹੈ, ਇਹ ਬਾਹਰ ਨਹੀਂ ਆ ਸਕਦੀ। ਪਰ ਇਹ ਮੇਲ ਦੀ ਕਾਪੀ, ਇਹ ਖਬਰ ਮੈਂ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ ਤੋਂ ਪੁੱਛਣਾ ਚਾਹੁੰਦਾ ਕਿ ਸਕੂਲ ਸਟਾਫ ਤੱਕ ਕਿੱਦਾਂ ਪਹੁੰਚੀ ਇਹ ਖਬਰ? ਜਿਹੜੇ ਸਕੂਲ ਸਟਾਫ ਦੇ ਵਕੀਲ ਹੈ, ਜਿਹੜੇ ਕੋਰਟਾਂ ਕਚਹਿਰੀਆਂ ਸਟਾਫ ਦਾ ਵਕੀਲ ਲੜ ਰਹੇ ਹੈ, ਉਹਨਾਂ ਤੱਕ ਕਿੱਦਾਂ ਪਹੁੰਚੀ? ਇਹਦਾ ਮਤਲਬ ਸਾਫ਼ ਹੈ ਕਿ ਤੁਸੀਂ ਬੜੀ ਸਾਜ਼ਿਸ਼ ਦੇ ਤਹਿਤ, ਬੜੇ ਚਲਾਕੀ ਦੇ ਤਹਿਤ, ਕਿਉਂਕਿ ਤੁਹਾਡੇ ਹੱਥਾਂ ਤੋਂ ਸਕੂਲ ਨਿਕਲ ਚੁੱਕੇ ਆ, ਤੁਸੀਂ ਹੱਥ ਖੜੇ ਕਰ ਚੁੱਕੇ ਹੋ। ਇਹ ਮੇਲ ਵੀ ਦੱਸਦੀ ਹੈ ਕਿ ਤੁਸੀਂ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਕੂਲਾਂ ਨੂੰ ਵੇਚਣ ਦੀ ਤਿਆਰੀ ਕਰ ਦਿੱਤੀ ਹੈ। ਮੈਨੂੰ ਜਵਾਬ ਚਾਹੀਦਾ ਹਰਮੀਤ ਸਿੰਘ ਕਾਲਕਾ ਜੀ, ਇਹ ਮੇਲ ਲੀਕ ਕਿੱਦਾਂ ਹੋਈ? ਕਿਉਂ ਨਾ ਇਹਦੇ ਪਿੱਛੇ ਇਹਦੀ ਪੂਰੀ ਜਾਂਚ ਕਰਾਈ ਜਾਏ। ਇਹ ਤੁਸੀਂ ਜਾਣਬੁੱਝ ਕੇ ਲੀਕ ਕੀਤੀ ਹੈ ਜਾਂ ਤੁਸੀਂ ਸੰਗਤ ਦਾ ਬੁਖਾਰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਹੈ? ਇਹਦਾ ਜਵਾਬ ਦਿਓ। ਇੱਕ ਗੱਲ ਯਾਦ ਰੱਖਣਾ, 12 ਸਕੂਲ ਦੀ ਗੱਲ ਛੱਡ ਦਿਓ, ਇੱਕ ਵੀ ਸਕੂਲ ਦੀ ਗੱਲ ਛੱਡ ਦਿਓ, ਕੋਈ ਬਾਹਰਲਾ ਬੰਦਾ ਆ ਕੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਬਿਲਡਿੰਗ ਦੀ ਇੱਕ ਇੱਟ ਤੇ ਵੀ ਅਗਰ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਤੁਸੀਂ ਇੱਕ ਇੱਟ ਵੀ ਵੇਚਣ ਦੀ ਕੋਸ਼ਿਸ਼ ਕਰੋਗੇ ਤਾਂ ਕੌਮ ਤੁਹਾਨੂੰ ਬਖਸ਼ੇਗੀ ਨਹੀਂ। ਜੋ ਤੁਸੀਂ ਸਕੂਲ ਬਰਬਾਦ ਕੀਤੇ ਹੈ, ਇਹ ਸਕੂਲ ਵੇਚ ਕੇ ਨਹੀਂ, ਤੁਸੀਂ ਆਪਣੇ ਘਰ ਵੇਚੋ, ਤੁਸੀਂ ਆਪਣੀ ਦੁਕਾਨਾਂ ਵੇਚੋ, ਤੁਸੀਂ ਆਪਣੀ ਫੈਕਟਰੀਆਂ ਵੇਚੋ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਪਰ ਅਸੀਂ ਇੱਕ ਸਕੂਲ ਦੀ ਬਿਲਡਿੰਗ ਛੱਡੋ, ਇੱਕ ਸਕੂਲ ਦੀ ਇੱਟ ਵੀ ਨਹੀਂ ਵਿਕਣ ਦੇਵਾਂਗੇ। ਤੁਹਾਡੀ ਇੱਟ ਨਾਲ ਇੱਟ ਖੜਕਾ ਦਾਂਗੇ, ਪਰ ਸਕੂਲ ਦੀ ਇੱਕ ਇੱਟ ਨਹੀਂ ਵੇਚਣ ਦੇਵਾਂਗੇ। ਇਹ ਗੱਲ ਆਪਣੇ ਦਿਮਾਗ 'ਚ ਵਸਾ ਲੈਣਾ। ਜਿਸ ਦਿਨ ਤੁਸੀਂ ਇਹ ਜੋ ਤੁਸੀਂ ਸਾਜ਼ਿਸ਼ ਰਚੀ ਹੈ, ਅਗਰ ਤੁਸੀਂ ਇਹਨੂੰ ਕਾਮਯਾਬ ਬਣਾਉਣ ਦੀ ਕੋਸ਼ਿਸ਼ ਕੀਤੀ, ਸਕੂਲਾਂ ਨੂੰ ਵੇਚਿਆ ਜਾਂ ਸਕੂਲਾਂ ਦੇ ਉੱਤੇ ਕਿਸੇ ਹੋਰ ਸੁਸਾਇਟੀ ਦਾ ਕਬਜ਼ਾ ਕਰਾਇਆ, ਸੰਗਤ ਤੁਹਾਨੂੰ ਬਖਸ਼ੇਗੀ ਨਹੀਂ। ਤੁਹਾਨੂੰ ਬੜਾ ਸ਼ੌਕ ਹੈ ਸਕੂਲ ਵੇਚਣ ਦਾ ਜਾਂ ਕਿਸੇ ਹੋਰ ਨੂੰ ਦੇਣ ਦਾ, ਤਾਂ ਹੱਥ ਜੋੜੇ ਭਾਈ, ਅੱਜ ਵੀ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਜਦ ਮਰਜੀ ਇਹ 12 ਦੇ 12 ਸਕੂਲ ਜਿਵੇਂ ਦੇ ਜਿਵੇਂ ਹੈ, ਉਵੇਂ ਦੇ ਉਵੇਂ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਨੂੰ ਹੈਂਡ ਓਵਰ ਕਰ ਦਿਓ। ਅਸੀਂ ਤੁਹਾਨੂੰ ਸਕੂਲ ਖੜੇ ਕਰਕੇ ਦਿਖਾਵਾਂਗੇ, ਸਕੂਲ ਚਲਾ ਕੇ ਦਿਖਾਵਾਂਗੇ। ਪਰ ਹੱਥ ਜੋੜ ਕੇ ਬੇਨਤੀ ਹੈ, ਇਹ ਸਕੂਲ ਨਾ ਵੇਚੋ, ਇਹ ਕੌਮ ਦੀ ਜਾਇਦਾਦ ਹੈ। ਇਹ ਬੜੀ ਮੁਸ਼ਕਿਲ ਨਾਲ ਕੌਮ ਨੇ ਸਕੂਲ ਖੜੇ ਕੀਤੇ ਹੈ। ਇਹ ਸੰਗਤ ਦਾ ਇੱਕ ਇੱਕ ਪੈਸਾ ਦਾ ਦਸਵੰਧ ਜਿਹੜਾ ਜੁੜਿਆ ਹੋਇਆ ਸਕੂਲਾਂ ਦੇ ਅੰਦਰ, ਇਹ ਇੱਕ ਇੱਕ ਇੱਟ ਦੇ ਅੰਦਰ ਇੱਕ ਇੱਕ ਸਿੱਖ ਦਾ ਦਸਵੰਧ ਲੱਗਿਆ ਹੋਇਆ ਹੈ। ਨਾ ਵੇਚੋ ਸਕੂਲ ਹਰਮੀਤ ਸਿੰਘ ਕਾਲਕਾ ਜੀ, ਇਹ ਸਾਜ਼ਿਸ਼ਾਂ ਨਾ ਚੱਲੋ। ਤੁਹਾਨੂੰ ਫਿਰ ਕਹਿ ਰਿਹਾ, ਤੁਹਾਡੇ ਤੁਹਾਡੇ ਵੱਸ 'ਚ ਨਹੀਂ ਹੈ ਪ੍ਰਬੰਧ ਚਲਾਣਾ, ਤੁਸੀਂ ਨਹੀਂ ਚਲਾ ਸਕਦੇ ਸਕੂਲਾਂ ਦਾ ਪ੍ਰਬੰਧ, ਤੁਸੀਂ ਨਹੀਂ ਚਲਾ ਸਕਦੇ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ, ਪਿੱਛੇ ਹਟ ਜਾਓ, ਸੰਗਤ ਕੋਲੋਂ ਮਾਫੀ ਮੰਗੋ ਔਰ ਇਲੈਕਸ਼ਨ ਕਰਾਓ। ਜਿਹੜੇ ਤੁਸੀਂ 9 ਮਹੀਨੇ ਤੋਂ 10 ਮਹੀਨੇ ਤੋਂ ਇਲੈਕਸ਼ਨ ਰੋਕੇ ਹੋਏ ਆ, ਇਲੈਕਸ਼ਨ ਕਰਾਓ ਔਰ ਚੰਗੇ ਪ੍ਰਬੰਧਕਾਂ ਨੂੰ ਦਿੱਲੀ ਕਮੇਟੀ ਤੇ ਕਾਬਜ ਹੋਣ ਦਿਓ ਤਾਂ ਕਿ ਸਕੂਲ ਵੀ ਬਚ ਜਾਣ ਔਰ ਦਿੱਲੀ ਕਮੇਟੀ ਵੀ ਬਚ ਜਾਏ। ਤੁਸੀਂ ਜਾਓ ਬੀਜੇਪੀ ਦੇ ਕੋਲ, ਉਹਨਾਂ ਦੇ ਘਰਾਂ 'ਚ ਜਾ ਕੇ ਬੈਠੋ, ਉਹਨਾਂ ਤੋਂ ਐਮਐਲਏ ਟਿਕਟਾਂ ਲਓ, ਕੌਂਸਲਰ ਦੀ ਲਓ, ਚਪੜਾਸੀ ਦੀ ਲਓ, ਜਿੱਦਾਂ ਮਰਜ਼ੀ ਲਓ, ਪਰ ਦਿੱਲੀ ਕਮੇਟੀ ਨੂੰ, ਉਹ ਸਕੂਲਾਂ ਨੂੰ ਬਖਸ਼ ਦਿਓ। ਹਰਮੀਤ ਸਿੰਘ ਕਾਲਕਾ ਜੀ, ਇਹ ਜ਼ੁਲਮ ਨਾ ਕਰਨਾ, ਸਕੂਲ ਨਾ ਵੇਚਣਾ। ਅਸੀਂ ਤੁਹਾਨੂੰ ਸਕੂਲ ਦੀ ਇੱਕ ਇੱਟ ਵੀ ਨਹੀਂ ਵੇਚਣ ਦੇਵਾਂਗੇ, ਇਹ ਗੱਲ ਆਪਣੇ ਦਿਮਾਗ 'ਚ ਪਾ ਲੈਣਾ। ਅਸੀਂ ਮਰ ਜਾਵਾਂਗੇ, ਸਰ ਕਟਾ ਦਾਂਗੇ, ਪਰ ਸਕੂਲ ਨਹੀਂ ਵੇਚਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।